ਹਾਂਜੀ, ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਕੱਲ੍ਹ ਮੈਂ ਇੱਕ ਕਵਿਤਾ ਪੜ੍ਹੀ ਸੀ, ਸਰਦਾਰ ਰਣਜੀਤ ਸਿੰਘ ਵੱਲੋਂ ਲਿਖੀ ਗਈ ਹੈ। ਕਵਿਤਾ ਦਾ ਨਾਮ ਧਰਤੀ ਅੰਮ੍ਰਿਤਸਰ ਦੀ। ਸੋ ਬਹੁਤ ਸੋਹਣੀ ਕਵਿਤਾ ਲਿਖੀ ਹੈ। ਮੈਂ ਹੌਲੀ ਹੌਲੀ ਬੋਲਾਂਗਾ, ਤੁਸੀਂ ਧਿਆਨ ਨਾਲ ਸੁਣਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਵਿਤਾ ਕਿਵੇਂ ਲੱਗੀ। ਸੋ ਇਸ ਕਵਿਤਾ ਵਿੱਚ ਧਰਤੀ ਅੰਮ੍ਰਿਤਸਰ ਦੀ, ਇਸ ਕਵਿਤਾ ਵਿੱਚ ਬਹੁਤ ਵਧੀਆ ਜ਼ਿਕਰ ਕੀਤਾ ਧਰਤੀ ਅੰਮ੍ਰਿਤਸਰ ਦੀ ਬਾਰੇ। ਸੋ ਕਵਿਤਾ ਵਿੱਚ ਕੀ ਲਿਖਿਆ, ਆਓ ਗੱਲ ਕਰਦੇ ਹਾਂ। ਜਿਹੜਾ ਆਵੇ ਰਾਜੀ ਜਾਵੇ, ਦੁੱਖ ਸਭਨਾਂ ਦਾ ਹਰਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਰਾਮਦਾਸ ਸਰੋਵਰ ਦੇ ਵਿੱਚ ਜਿਹੜਾ ਟੁੱਬੀ ਲਾਉਂਦਾ, ਪਿਛਲੇ ਕੀਤੇ ਸਾਰੇ ਪਾਪਾਂ ਤੋਂ ਛੁਟਕਾਰਾ ਉਹ ਪਾਉਂਦਾ। ਮੈਲ ਵਿਕਾਰਾਂ ਦੀ ਮਨ ਵਿੱਚੋਂ ਲੂਣ ਵਾਂਗਰਾਂ ਖਰਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਦੁੱਖ ਭੰਜਨੀ ਬੇਰੀ ਹਰ ਇੱਕ ਬੰਦੇ ਦੇ ਦੁੱਖ ਤੋੜੇ, ਜਿਹੜਾ ਹੇਠਾਂ ਬਹਿ ਕੇ ਸੁਰਤੀ ਨਾਲ ਗੁਰਾਂ ਦੇ ਜੋੜੇ। ਪਿੰਗਲੇ ਤੇ ਕੋਹੜੀ ਦੀ ਕਾਇਆ ਕੁੰਦਨ ਵਰਗੀ ਕਰਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਵਿੱਚ ਪਰਕਰਮਾ ਚੱਕਰ ਲਾਓ, ਸੁਣੋ ਗੁਰਾਂ ਦੀ ਬਾਣੀ, ਸੱਚਮੁੱਚ ਮਿੱਠਾ ਅੰਮ੍ਰਿਤ ਵਰਗਾ ਅੰਮ੍ਰਿਤਸਰ ਦਾ ਪਾਣੀ। ਪਾਪਾਂ ਦੇ ਨਾਲ ਤਪੀ ਆਤਮਾ ਪੈਰ ਪਾਉਂਦਿਆਂ ਠਰਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਲੰਗਰ ਵਿੱਚ ਪ੍ਰਸਾਦਾ ਛਕ ਕੇ ਆਉਂਦਾ ਬੜਾ ਨਜ਼ਾਰਾ, ਪੰਗਤ ਦੇ ਵਿੱਚ ਜਦੋਂ ਬੈਠਦਾ ਰਲ ਕੇ ਭਾਈਚਾਰਾ। ਆਏ ਕੋਈ ਸਵਾਦ ਇਲਾਹੀ ਰੋਟੀ ਭੁੱਲੀਏ ਘਰ ਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਸਰਧਾ ਦੇ ਨਾਲ ਮੱਥਾ ਟੇਕੋ, ਪੂਰਨ ਹੋਵੇ ਆਸਾ, ਹਰਿਮੰਦਰ ਤਾਂ ਹਰੀ ਦਾ ਮੰਦਰ, ਜਿੱਥੇ ਰੱਬ ਦਾ ਵਾਸਾ। ਕੀ ਕੀ ਸਿਫਤ ਕਰਾਂ ਮੈਂ ਦੱਸੋ ਇਸ ਗੁਰੂ ਦੇ ਘਰ ਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ, ਤਾਂਹੀਓ ਬੜੀ ਪਿਆਰੀ ਲੱਗਦੀ ਧਰਤੀ ਅੰਮ੍ਰਿਤਸਰ ਦੀ। ਸੋ ਬਹੁਤ ਵਧੀਆ ਕਵਿਤਾ ਲਿਖੀ ਹੈ ਸਰਦਾਰ ਰਣਜੀਤ ਸਿੰਘ ਵੱਲੋਂ।
ਦੇਖੋ, ਇਸ ਕਵਿਤਾ ਦੇ ਵਿੱਚ ਧਰਤੀ ਅੰਮ੍ਰਿਤਸਰ ਦੀ ਬਾਰੇ ਜ਼ਿਕਰ ਕੀਤਾ।
ਛਿੱਕਾਂ ਦੀਆਂ ਦੋ ਖੁਰਾਕਾਂ ਬਣਾਈਆਂ ਲੋਕਾਂ ਨੇ।
ਤੁਹਾਨੂੰ।